ਬਸ ਠੀਕ।
ਮੇਰਾ ਬੇਟਾ ਡੀ ਕੇ ਝਾਰੇ ਕੋਲ ਕੰਮ ਕਰ ਰਿਹਾ ਸੀਗਾ, ਤਾਜਪੁਰ ਰੋਡ 'ਤੇ ਟੈਂਕੀ ਕੋਈ ਬਣਦੀ ਸੀ ਪਾਣੀ ਦੀ ਟੈਂਕੀ ਦੇ ਵਿੱਚ, ਅਤੇ ਜਿਹਦੇ ਵਿੱਚ ਨਿਖਿਲ ਵੀ ਕੰਮ ਕਰ ਰਿਹਾ ਸੀਗਾ ਔਰ ਮੇਰਾ ਬੇਟਾ ਹਰਸ਼ ਕੁਮਾਰ ਉੱਥੇ ਉਹ ਵੀ ਕੰਮ ਕਰ ਰਿਹਾ ਸੀਗਾ। ਇਹ ਦੋਨੋਂ ਕੰਮ ਕਰਦੇ ਸੀਗੇ ਅਤੇ ਕੰਮ ਕਰਦੇ ਕਰਦੇ ਉਹਨਾਂ ਨੂੰ ਇਹਨਾਂ ਨੇ ਇੱਕ ਮਹੀਨਾ ਪੂਰਾ ਸਤਾਈ, ਇਹ ਮੁੰਡਾ ਮੇਰਾ ਹਰਸ਼ ਕੁਮਾਰ ਸਤਾਈ ਨਵੰਬਰ ਨੂੰ ਲੱਗਿਆ ਸੀਗਾ। ਉਹਨਾਂ ਦੇ ਮੈਨੂੰ ਫੋਨ ਕਰਨ 'ਤੇ ਡੀ ਕੇ ਝਾ ਮੈਨੂੰ ਫੋਨ ਕਰ ਰਿਹਾ ਸੀਗਾ ਕਿ ਸਾਨੂੰ ਕੋਈ ਲੜਕਾ ਦੇ ਦਿਓ ਕੰਮ ਕਰਨ ਵਾਸਤੇ ਅਤੇ ਮਾਰਕੀਟ ਕਰਨੀ ਹੈਗੀ ਹੈ। ਅਤੇ ਮੈਂ ਕਿਹਾ ਚਲੋ ਮੇਰਾ ਵੀ ਬੇਟਾ ਹੈਗਾ ਵਾ, ਅਤੇ ਮੈਂ ਕਿਹਾ ਇਹ ਕਹਿੰਦੇ ਮੈਂ ਭੇਜ ਦਿੰਦਾ ਵਾਂ ਕਿ ਆਪਣੇ ਘਰ ਦੀ ਗੱਲ ਹੈਗੀ ਆ, ਕਿਉਂਕਿ ਮੈਂ ਉਹਨੂੰ ਜਾਣਦਾ ਹੀ ਪ੍ਰੋਪਰਟੀ ਲੈਣ ਦੇਣ ਦੇ ਚੱਕਰ 'ਚ ਜਾਣਦਾ ਸੀਗਾ। ਉਸ ਬੰਦੇ ਨੇ ਸਾਡੇ ਕੋਲ ਇੱਕ ਕੋਠੀ ਲਈ ਸੀਗੀ ਨਿਖਿਲ ਦੇ ਕੋਲੋਂ ਅਤੇ ਮੇਰੇ ਕੋਲੋਂ, ਉਸ ਕਰਕੇ ਮੇਰੀ ਜਾਣਕਾਰੀ ਸੀ ਉਹਨਾਂ ਨਾਲ। ਅਤੇ ਉਸ ਤੋਂ ਪਹਿਲਾਂ ਮੈਨੂੰ ਇਹਦੇ- ਮੈਂ ਉਹਨਾਂ ਨੂੰ ਫੋਨ ਦੇ ਵਿੱਚ ਪੁੱਛਿਆ, ਸਤਾਈ ਤਰੀਕ ਤੋਂ ਸਤਾਈ ਨਵੰਬਰ ਤੋਂ ਮੇਰਾ ਬੇਟਾ ਕੰਮ 'ਤੇ ਲੱਗਿਆ ਵਾ ਅਤੇ ਅੱਜ ਸਤਾਈ ਦਸੰਬਰ ਹੋ ਗਈ ਹੈ, ਸਤਾਈ ਅਠਾਈ ਦਸੰਬਰ ਹੋ ਗਈ ਹੈ, ਤੁਸੀਂ ਉਹਨੂੰ ਪੈਸੇ ਕਿਉਂ ਨਹੀਂ ਦੇ ਰਹੇ? ਅਤੇ ਇਹ ਕਹਿੰਦੇ ਮੈਂ ਪੈਸੇ, ਇਹ ਬੇਟਾ ਮੇਰਾ ਬੇਟਾ ਤਾਂ ਮੈਨੂੰ ਰੋਜ਼ ਆ ਕੇ ਕਹਿੰਦਾ ਸੀਗਾ ਮੈਨੂੰ ਪਾਪਾ ਪੈਸੇ ਨਹੀਂ ਦਿੰਦੇ, ਅਤੇ ਕਦੀ ਇੱਕ ਹਜ਼ਾਰ ਦਿੱਤਾ, ਕਦੀ ਦੋ ਹਜ਼ਾਰ ਦਿੱਤਾ, ਕਦੀ ਚਾਰ ਹਜ਼ਾਰ ਦਿੱਤਾ, ਟੋਟਲ ਇਹਨੂੰ ਸੱਤ ਕੁ ਹਜ਼ਾਰ ਦਿੱਤਾ ਪੱਚੀ ਤਰੀਕ ਤੱਕ। ਪੱਚੀ ਤਰੀਕ ਸੱਤ ਹਜ਼ਾਰ ਦਿੱਤਾ। ਮੈਂ ਚਾਰ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਚਾਰ ਸਾਹਿਬ ਤੁਸੀਂ, ਮੈਂ ਕਿਹਾ ਪੈਸੇ ਕਿਉਂ ਨਹੀਂ ਦਿੰਦੇ ਬੇਟੇ ਨੂੰ? ਉਹ ਕਹਿੰਦਾ ਜੀ ਬੇਟਾ ਤੁਹਾਡਾ ਕਿ ਕੰਮ ਘੱਟ ਕਰਦਾ ਹੈਗਾ। ਮੈਂ ਕਿਹਾ ਕੰਮ ਕੋਈ ਨਹੀਂ ਘੱਟ ਕਰਦਾ ਹੈਗਾ, ਮਾਰਕੀਟ ਦਾ ਕੰਮ ਹੈਗਾ। ਤੁਹਾਡੇ ਘਰ ਦੇ ਵਿੱਚ ਤਿੰਨ ਤਿੰਨ ਮੈਂਬਰ ਮਾਲਕ ਬਣੇ ਹੋਏ ਆ, ਇੱਕ ਗੌਰਵ ਹੈਗਾ ਉਹਦਾ ਬੇਟਾ, ਇੱਕ ਮਯੰਕ ਹੈਗਾ ਵਾ।
ਇਹ ਲਗਾਉਣ ਲੱਗ ਪਿਆ। ਉਹਦਾ ਮੁੰਡਾ ਮੇਨ ਕਿਹੜਾ ਹੈਗਾ ਤਾਂ ਫੋਨ ਆਉਣ ਲੱਗ ਪਿਆ। ਇਹ ਚਲਾ ਗਿਆ। ਇਹਨੂੰ ਲਿਜਾ ਕੇ ਉਹਨਾਂ ਨੇ ਲੈ ਗਏ, ਕਿੱਥੇ ਜਾ ਕੇ ਕੁੱਟਿਆ ਮੈਨੂੰ ਨਹੀਂ ਪਤਾ। ਇਹ ਜਦੋਂ ਆਇਆ ਅੰਦਰ, ਇਹਦਾ ਸਿਰ ਸੁਰ ਸਾਰਾ ਤੋਂ ਪੱਟਿਆ ਹੋਇਆ ਸੀਗਾ, ਇੱਥੋਂ ਕੰਨ ਦਾ ਸਾਰਾ ਹੋਇਆ ਪਿਆ, ਨੱਕ ਦੀ ਹੱਡੀ ਫ੍ਰੈਕਚਰ ਹੋਈ ਇਹਦੀ, ਠੀਕ ਹੈ। ਔਰ ਅਸੀਂ ਕਿਹਾ ਹੋਇਆ ਕੀ ਹੈ? ਇੰਨੀ ਦੇਰ ਨੂੰ ਅੰਦਰ ਵੜਿਆ, ਮੰਮੀ ਗੇਟ ਲਗਾ ਲਓ, ਗੇਟ ਲਗਾ ਲਓ। ਗੇਟ ਲਗਾਇਆ, ਤਿੰਨ ਚਾਰ ਮੁੰਡੇ ਆਏ ਨੇ, ਠੀਕ ਹੈ, ਰੁਮਾਲ ਬੰਨੇ ਹੋਏ ਆ ਪੂਰੇ, ਠੀਕ ਹੈ, ਸਿਰ ਸੁਰ ਕੇ ਢੱਕਿਆ ਹੋਇਆ ਉਹਨਾਂ ਨੇ। ਵੀਡੀਓ ਮੇਰੇ ਕੋਲ ਪਈ ਹੈ ਸਾਰੀ। ਗਾਲਾਂ ਕੱਢੀਆਂ ਨੇ ਤੇ ਤੇਜ਼ ਹਥਿਆਰ ਦੇ ਨਾਲ ਉਹਨਾਂ ਨੇ ਆਪਣੇ ਸ਼ਟਲ ਭੰਨੇ ਨੇ। ਸਾਡੇ ਗੇਟ ਜਿਹੜਾ ਲੋਕ ਹੁੰਦਾ, ਉਹ ਲੋਕ ਦੇ ਵਿੱਚ ਵੀ ਉਹਨਾਂ ਨੇ ਇੱਦਾਂ ਚੀਜ਼ਾਂ ਮਾਰੀਆਂ ਨੇ।
ਪਹਿਲਾਂ ਕੁੱਟਮਾਰ ਉਹਨਾਂ ਨੇ ਕੀਤੀ?
ਹਾਂਜੀ, ਪਹਿਲਾਂ ਕੁੱਟਮਾਰ ਉਹਨਾਂ ਨੇ ਕੀਤੀ ਹੈ ਜੀ।
ਉਸ ਤੋਂ ਬਾਅਦ ਇਹ ਫਿਰ ਇਹ ਲੈ ਕੇ ਗਏ ਨੇ ਤੇ ਗੱਡੀ ਗੁੱਡੀਆਂ ਭੰਨੀਆਂ ਨੇ ਜਿਹੜੀਆਂ।
ਹਾਂਜੀ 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 ਹਾਂਜੀ।
ਕਿੰਨੇ ਕੁ ਦਿਨ ਤੱਕ ਇਹ ਕੰਮ ਕਰਦੇ ਸੀ ਉਹਨਾਂ ਕੋਲ?
ਇਹਨਾਂ ਨੂੰ ਹਲੇ ਮਹੀਨਾ ਕੀ ਹੋ ਚੱਲਾ ਸੀ, ਪੱਚੀ ਤਰੀਕ ਨੂੰ ਮਹੀਨਾ ਹੋ ਜਾਣਾ ਸੀ, ਪੱਚੀ ਨੂੰ ਮਹੀਨਾ ਹੋ ਗਿਆ।
ਅੱਛਾ।
ਪੈਸੇ ਦੇਣ ਲੱਗੇ ਨਾ ਥੋੜਾ ਬਸ ਇਹਨਾਂ ਦੀ ਬਹਿਸਬਾਜ਼ੀ ਹੋ ਗਈ ਔਰ ਉਹ ਤੋਂ ਬਾਅਦ ਉਸ ਤੋਂ ਬਾਅਦ ਵਿੱਚ ਕਹਿਣ ਲੱਗ ਪਏ ਕਿਤੇ ਉਹ ਕਿ ਮੈਂ ਸਿਕਸਰ ਮਾਰ ਦਾਂਗਾ, ਸਿਕਸਰ ਬੰਦੇ ਲੈ ਕੇ ਆ ਰਹੇ ਆ, ਇਹ ਲੈ ਕੇ ਆ ਰਹੇ ਆ, ਹੁਣ ਤੈਨੂੰ ਪਾੜ ਦਾਂਗਾ, ਮਾਰ ਦਾਂਗਾ ਜੀ।
ਉਹਨਾਂ ਵੱਲੋਂ ਕਿਹਾ ਜਾ
ਅੱਜ ਭਈਏ ਹੋ ਕੇ ਸਾਨੂੰ ਇੰਨੀ ਗੱਲ ਕਹਿ ਰਹੇ ਆ, ਦੇਖੋ।
ਉਹਨਾਂ ਵੱਲੋਂ ਕਿੰਨੇ ਦਿਨ ਤੋਂ ਕੰਮ ਕਰ ਰਹੇ ਸੀ ਇਹਨਾਂ ਵੱਲੋਂ?
ਮੈਂ ਆਪਣੇ ਮੈਂ ਸਤਾਈ ਨਵੰਬਰ ਤੋਂ ਕੰਮ ਤੇ ਲੱਗਿਆ ਸੀਗਾ ਜੀ।
ਅੱਛਾ, ਹੋਇਆ ਕੀ ਸੀ ਮਾਮਲਾ ਪੂਰਾ ਦੱਸੋ।
ਮਾਮਲਾ ਇਹ ਸੀਗਾ, ਇਹਦਾ ਫੋਨ ਵਾਲੀ ਗੱਲ ਹੈ ਜਿਹੜੀ ਜਿਹੜੀ ਫੋਨ ਵਾਲੀ ਗੱਲ ਹੈ ਨਾ, ਫੋਨ ਅੱਧਾ ਗੁੰਮਿਆ ਜੀ। ਮੈਂ ਨਾ ਆਪਾਂ ਪੁੰਤ ਜਾਣਾ ਸੀ ਟਰੱਕ ਦੇ ਵਿੱਚ, ਮੈਂ ਸੀਗਾ ਗੋਰਫ ਡਰਾਈਵਰ ਸੀ ਨਾਲ ਉਹਨਾਂ ਦੇ, ਅਤੇ ਮੈਂ ਇੱਧਰ ਲੋਅਰ ਪਾਈ ਹੋਈ ਸੀ, ਜਿੱਪ ਨਹੀਂ ਸੀਗੀ ਉਹਦੀ ਸੀਗੀ ਅਤੇ ਮੈਂ ਹੁੱਡੀ ਪਾਈ ਹੋਈ ਸੀਗੀ। ਅਤੇ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਮੇਰਾ ਫੋਨ ਸਾਂਭ ਲੈ ਵੀ। ਮੇਰੇ ਕੋਲ ਦੋ ਫੋਨ ਸੀ, ਬਟਨਾਂ ਵਾਲਾ ਫੋਨ ਇੱਕ ਇੱਕ ਟੱਚ ਫੋਨ ਸੀਗਾ, ਅਤੇ ਦੋਨੋਂ ਮੈਂ ਫੋਨ ਨੂੰ ਕਰਾ ਤੇ ਬਟਨਾਂ ਵਾਲਾ ਫੋਨ ਨਹੀਂ ਗੁੰਮਿਆ ਮੇਰਾ, ਟੱਚ ਫੋਨ ਗੁੰਮ ਗਿਆ। ਅਤੇ ਜਦੋਂ ਮੈਂ ਉੱਠਿਆ, ਮੈਂ ਕਿਹਾ ਮੇਰਾ ਫੋਨ ਦੇਈ, ਕਹਿੰਦਾ ਫੋਨ ਤਾਂ ਤੈਨੂੰ ਪਕੜਾ ਤਾ ਸੀਗਾ। ਜਿਹੜਾ ਡਰਾਈਵਰ ਮੁੰਡਾ ਸੀ ਕਹਿੰਦਾ ਵੀ ਫੋਨ ਤਾਂ ਕਹਿੰਦਾ ਵੀ ਤੇਰੇ ਕੋਲ ਹੀ ਸੀਗਾ। ਮੈਂ ਕਿਹਾ ਫੋਨ ਤੈਨੂੰ ਫੜਾਇਆ ਵਾ। ਫਿਰ ਕਹਿੰਦਾ ਯਾਰ ਲੱਗਦਾ ਫੋਨ ਮੇਰੇ ਕੋਲ ਗਿਰ ਗਿਆ। ਅਤੇ ਮੈਨੂੰ ਕਹਿੰਦਾ ਵੀ ਘਰੇ ਗੱਲ ਨਾ ਕਰੀ ਆਪਣੇ, ਵੀ ਚਾਰ ਪੰਜ ਦਿਨ ਘਰੇ ਦੱਸਿਆ ਨਹੀਂ ਆਪਣੇ। ਮੈਂ ਕਹਿੰਦਾ ਮੈਂ ਜਿਹੜਾ ਫੋਨ ਹੋਊਗਾ ਫੋਨ ਤੈਨੂੰ ਮੈਂ ਲੈ ਦੂੰਗਾ, ਵੀ ਆਪਾਂ ਜੋ ਵੀ ਪੈਸੇ ਹੋ ਗਏ ਅੱਧੇ ਦੇ ਪੈਸੇ ਪਾ ਕੇ ਕਰ ਲਾਂਗੇ, ਕੋਈ ਗੱਲ ਨਹੀਂ। ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਚਾਰ ਪੰਜ ਦਿਨ ਹਫ਼ਤਾ ਮੈਨੂੰ ਇਹ ਟੋਪੀ ਟਿਕਾਉਂਦੇ ਰਹੇ, ਮੈਂ ਕੋਈ ਨਾ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ। ਫਿਰ ਮੈਨੂੰ ਕਹਿੰਦਾ ਜਾਂ ਮੈਂ ਚੋਰੀ ਦਾ ਫੋਨ ਦਵਾ ਦਿੰਦਾ ਚਾਰ ਪੰਜ ਹਜ਼ਾਰ ਰੁਪਏ ਦਾ, ਵੀ ਤੂੰ ਚਲਾ ਲਾ। ਮੈਂ ਕਿਹਾ ਮੈਂ ਚੋਰੀ ਦਾ ਫੋਨ ਕਿਉਂ ਚਲਾਵਾਂ ਵੀ? ਮੈਂ ਕਿਹਾ ਤੂੰ ਚਲਾ ਜੋ ਮਰਜ਼ੀ, ਮੈਂ ਕਿਹਾ ਆਪਾਂ ਇੱਧਰ ਕੰਮ ਨਹੀਂ ਕਰਦੇ, ਨਾ ਆਪਾਂ ਨੂੰ ਲੋੜ। ਮੈਂ ਕਿਹਾ ਮੈਨੂੰ ਮੇਰਾ ਫੋਨ ਮੈਨੂੰ ਫੋਨ ਲੈ ਕੇ ਦੇ। ਫਿਰ ਮੈਂ ਨਾਲ ਗੱਲ ਹੋਈ, ਫਿਰ ਮੈਂ ਨੇ ਫੋਨ ਫਾਈਨੈਂਸ ਕਰਤਾ। ਮੈਂ ਕਹਿੰਦਾ ਵੀ ਬਿਆਲੀ ਸੌ ਡਾਊਨ ਪੇਮੈਂਟ ਹੋਊਗੀ, ਵੀ ਬਿਆਲੀ ਸੌ ਦੇ ਦੇ, ਤੇਰਾ ਫੋਨ ਆ ਜਾਊਗਾ, ਜਿਹੜੇ ਬਾਕੀ ਪੈਸੇ ਉਹ ਆਪਾਂ ਕਰ ਲਾਂਗੇ।